ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ।
ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ,
ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਚਰਨ। ਤੇਰੇ ਨਾਮ ਤੋਂ ਦਾਤਾ ਜੋ ਨਫ਼ਰਤ ਕਰਦੇ,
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 ਤੂੰ ਮਿਹਰ ਦਾਤਿਆ ਉਹਨਾਂ ਤੇ ਵੀ ਕਰਦੇ।
ਤੂੰ ਮਿਹਰ ਦਾਤਿਆ ਉਹਨਾਂ ਤੇ ਵੀ ਕਰਦੇ।
ਤੈਥੋਂ ਦੂਰ ਜੋ ਵਸਦੇ ਆ ਜਾਵਨ ਨੇੜੇ।
ਤੇਥੋਂ ਦੂਰ ਜੋ ਵਸਦੇ ਆ ਜਾਵਣ ਨੇੜੇ,
ਅਰਦਾਸ ਦਾਤਿਆ ਚਰਨਾਂ
ਚਰਨਾਂ ਵਿੱਚ ਤੇਰੇ।
ਦੁੱਖ ਕੱਟ ਦੁਨੀਆ,
ਦੁਨੀਆ ਦੇ ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ।
ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਤੇਰੇ ਦਰ ਤੋਂ ਦਾਤਾ ਜੋ ਦੂਰ ਨੇ ਭੱਜਦੇ,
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 ਉਹਨਾਂ ਤੇ ਵੀ ਦਾਤਿਆ ਐਸੀ ਰਹਿਮਤ ਕਰਦੇ।
ਉਹਨਾਂ ਤੇ ਵੀ ਦਾਤਿਆ ਐਸੀ ਰਹਿਮਤ ਕਰ ਦੇ।
ਜਿਹੜੇ ਕਰਦੇ ਨਫ਼ਰਤ ਸਿੱਧੇ ਰਸਤੇ ਪਾ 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 ਦੇ।
ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਦੁੱਖ ਕੱਟ ਦੁਨੀਆ ਦੇ,
ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ।
ਅਰਦਾਸ
ਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਅਰਦਾਸ
ਦਾਸ ਦਾਤਿਆ ਚਰਨਾਂ ਵਿੱਚ ਤੇਰੇ।
ਸਾਨੂੰ ਪਿਆਰ ਕਰਨ ਦੀ ਐਸੀ ਜਾਚ ਸਿਖਾ ਦੇ।
ਸਾਨੂੰ ਪਿਆਰ ਕਰਨ ਦੀ ਐਸੀ ਜਾਂਚ ਸਿਖਾ ਦੇ।
ਸਾਨੂੰ ਪਿਆਰ ਕਰਨ ਦੀ ਐਸੀ ਜਾਚ ਸਿਖਾ ਦੇ।
ਸਾਨੂੰ ਪਿਆਰ ਕਰਨ ਦੀ ਐਸੀ ਜਾਂਚ ਸਿਖਾ ਦੇ।
ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ।
ਈਰਖਾ ਨਾ ਮਨ ਵਿੱਚ ਆਵੇ।
ਕਦੇ ਵੈਰ
ਈਰਖਾ ਨਾ ਮਨ ਵਿੱਚ ਆਵੇ।
ਮੁੱਕ ਜਾਣ ਘਰਾਂ ਚੋਂ ਸਭ ਝਗੜੇ ਝੇੜੇ।
ਮੁੱਕ ਜਾਣ ਘਰਾਂ ਚੋਂ ਸਭ ਝਗੜੇ ਝੇੜੇ।
ਮੁੱਕ ਜਾਣ ਘਰਾਂ ਚੋਂ
ਸਭ ਝਗੜੇ ਝੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਦਾਤਿਆ ਚਰਨਾਂ ਵਿੱਚ ਤੇਰੇ।
ਕਰ ਨਜ਼ਰ ਮਿਹਰ ਦੀ ਹੋਵੇ ਖੁਸ਼ਹਾਲੀ।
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 ਉਜੜੇ ਬਾਗਾਂ ਨੂੰ ਮੁੜ ਦੇ ਹਰਿਆਲੀ।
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 ਹੁਣ ਗਮ ਕੋਈ ਦਾਤਾ ਨਾ ਸਾਨੂੰ ਘੇਰੇ।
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 ਅਰਦਾਸ ਦਾਤਿਆ
ਚਰਨਾਂ ਵਿੱਚ ਤੇਰੇ।
ਦੁੱਖ ਕੱਟ ਦੁਨੀਆ ਦੇ,
ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ,
ਵੰਡ ਖੁਸ਼ੀਆਂ
ਖੇੜੇ। ਅਰਦਾਸ ਦਾਤਿਆ ਵਿੱਚ ਤੇਰੇ।
ਚਰਨਾਂ ਅਰਦਾਸ
ਦਾਤਿਆ ਚਰਨਾਂ ਵਿੱਚ ਤੇਰੇ।
ਅਰਦਾਸ ਦਾਤਿਆ ਚਰਨਾਂ
ਵਿੱਚ ਤੇਰੇ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਜੈ ਗੁਰਦੇਵ।
ਰੁਲ ਜਾਣਾ ਸੀ
ਜੇ ਤੁਸੀਂ ਨਾ ਫੜਦੇ ਬਾਂਹ,
ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਅਸੀਂ ਟੁੱਟੇ ਪੱਤਿਆਂ ਵਾਂਗੂ ਦਰ ਦਰ ਰੁਲਣਾ ਸੀ।
ਅਸੀਂ ਟੁੱਟਿਆਂ ਪੱਤਿਆਂ ਵਾਂਗੂ ਦਰ ਦਰ ਰੁਲਣਾ ਸੀ।
ਅਸੀਂ ਟੁੱਟਿਆਂ ਪੱਤਿਆਂ ਵਾਂਗੂ ਦਰ ਦਰ ਰੁਲਣਾ ਸੀ।
ਅਸੀਂ ਟੁੱਟਿਆਂ ਪੱਤਿਆਂ ਵਾਂਗੂ ਦਰ ਦਰ ਰੁਲਣਾ ਸੀ।
ਗੱਲ ਗੱਲ ਦੇ ਉੱਤੇ ਅੱਖਾਂ ਚੋਂ ਪਾਣੀ ਡੁੱਲਦਾ ਸੀ।
ਗੱਲ ਗੱਲ ਦੇ ਉੱਤੇ ਅੱਖਾਂ 'ਚ ਪਾਣੀ ਡੁੱਲਣਾ ਸੀ।
ਜੇ ਤੁਸੀਂ ਨਾ ਫੜਦੇ ਬਾਂਹ, ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ।
ਜੇ ਤੁਸੀਂ ਨਾ ਫੜਦੇ ਬਾਂਹ, ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ, ਅਸਾਂ ਰੁੱਲ ਜਾਣਾ ਸੀ। ਇੱਕ ਨਜ਼ਰ ਮਿਹਰ ਦੀ ਸਤਿਗੁਰ ਦੀ ਜਦ ਹੁੰਦੀ ਏ,
ਇੱਕ ਨਜ਼ਰ ਮਿਹਰ ਦੀ ਸਤਿਗੁਰ ਦੀ ਜਦ ਹੁੰਦੀ ਏ,
ਇੱਕ ਨਜ਼ਰ ਮਿਹਰ ਦੀ ਸਤਿਗੁਰ ਦੀ ਜਦ ਹੁੰਦੀ ਏ,
ਇੱਕ ਨਜ਼ਰ ਮਿਹਰ ਦੀ ਸਤਿਗੁਰ ਦੀ ਜਦ ਹੁੰਦੀ ਏ,
ਫਿਰ ਖਾਕ ਦੀ ਢੇਰੀ ਜਾ ਅੰਬਰਾਂ ਨੂੰ ਛੂੰਦੀ ਏ,
ਫਿਰ ਖਾਕ ਦੀ ਢੇਰੀ ਜਾ ਅੰਬਰਾਂ ਨੂੰ ਚੁੰਮਦੀ ਏ,
ਫਿਰ ਖਾਕ ਦੀ ਢੇਰੀ ਜਾ ਅੰਬਰਾਂ ਨੂੰ ਚੁੰਮਦੀ ਏ। ਜੇ ਤੁਸੀਂ ਨਾ ਦਿੰਦੇ ਖੁਸ਼ੀਆਂ, ਜੇ ਤੁਸੀਂ ਨਾ ਦਿੰਦੇ ਖੁਸ਼ੀਆਂ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ, ਅਸਾਂ ਰੁੱਲ ਜਾਣਾ ਸੀ। ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁੱਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ,
ਅਸਾਂ ਰੁੱਲ ਜਾਣਾ ਸੀ, ਅਸਾਂ ਰੁੱਲ ਜਾਣਾ ਸੀ। ਨਾ ਹੱਸਦੀ ਖੇਡਦੀ ਏ ਜ਼ਿੰਦਗਾਨੀ ਹੋਣੀ ਸੀ,
ਨਾ ਹੱਸਦੀ ਖੇਡਦੀ ਏ ਜ਼ਿੰਦਗਾਨੀ ਹੋਣੀ ਸੀ,
ਨਾ ਹੱਸਦੀ ਖੇਡਦੀ ਏ ਜ਼ਿੰਦਗਾਨੀ ਹੋਣੀ ਸੀ,
ਨਾ ਹੱਸਦੀ ਖੇਡਦੀ ਏ ਜ਼ਿੰਦਗਾਨੀ ਹੋਣੀ ਸੀ।
ਇਸ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ,
ਇਸ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ,
ਇਸ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ। ਜੇ ਤੁਸੀਂ ਨਾ ਫੜਦੇ ਬਾਂਹ, ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ, ਅਸਾਂ ਰੁੱਲ ਜਾਣਾ ਸੀ। ਜੇ ਤੁਸੀਂ ਨਾ ਫੜਦੇ ਬਾਂਹ,
ਅਸਾਂ ਰੁੱਲ ਜਾਣਾ ਸੀ।
ਸਾਨੂੰ।
ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਚਾਹੇ ਲੱਖਾਂ ਹੋਣ ਜ਼ੁਬਾਨ ਗੁਣ ਨਾ ਗਾ ਸਕੀਏ,
ਚਾਹੇ ਲੱਖਾਂ ਹੋਣ ਜ਼ੁਬਾਨ ਗੁਣ ਨਾ ਗਾ ਸਕੀਏ,
ਚਾਹੇ ਲੱਖਾਂ ਹੋਣ ਜ਼ੁਬਾਨ ਗੁਣ ਨਾ ਗਾ ਸਕੀਏ,
ਚਾਹੇ ਲੱਖਾਂ ਹੋਣ ਜ਼ੁਬਾਨ ਗੁਣ ਨਾ ਗਾ ਸਕੀਏ।
ਮੇਰੇ ਬਾਬਾ ਸਾਹਿਬ ਤੇਰਾ ਕਰਜ਼ ਕਦੇ ਨਾ ਲਾ ਸਕੀਏ,
ਮੇਰੇ ਬਾਬਾ ਸਾਹਿਬ ਜੀ ਤੇਰਾ ਕਰਜ਼ ਨਾ ਕਦੇ ਲਾ ਸਕੀਏ,
ਮੇਰੇ ਬਾਬਾ ਸਾਹਿਬ ਤੇਰਾ ਕਰਜ਼ ਕਦੇ ਨਾ ਲਾ ਸਕੀਏ,
ਮੇਰੇ ਬਾਬਾ ਸਾਹਿਬ ਤੇਰਾ ਕਰਜ਼ ਕਦੇ ਨਾ ਲਾ ਸਕੀਏ।
ਜੇ ਤੁਸੀਂ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਨਾ ਲੈ ਕੇ ਦਿੱਤੇ ਹੁੰਦੇ, ਜੇ ਤੁਸੀਂ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਨਾ ਲਿੱਤੇ ਲੈ ਕੇ ਦਿੱਤੇ ਹੁੰਦੇ, ਇਸ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ,
ਇਸ ਜੀਵਨ ਦੀ ਕੁਝ ਹੋਰ ਕਹਾਣੀ ਹੋਣੀ ਸੀ।
ਜੇ ਤੁਸੀਂ ਨਾ ਫੜਦੇ ਬਾਂਹ, ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।